ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸੰਗਤ ਜੀ, ਅੱਜ ਤਰੀਕ ਆ ਜੀ ਇੱਕੀ ਜਨਵਰੀ, ਦਿਨ ਐਤਵਾਰ ਜੀ। ਤੇ ਜਿਸ ਵੀਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹਦਾ ਨਾਮ ਆ ਜੈਪਾਲ। ਇਹ ਸਾਡੇ ਆਸ਼ਰਮ ਦਾ ਪਹਿਲਾ ਮੈਂਬਰ ਆ ਜੀ। ਤੇ ਇਹ ਵੀਰ ਸਾਡੇ ਕੋਲ ਕਰੀਬ ਦੋ ਹਜ਼ਾਰ ਅਠਾਰਾਂ ਦੇ ਵਿੱਚ, ਗਿਆਰਾਂ ਤਰੀਕ, ਗਿਆਰਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਸਾਡੇ ਕੋਲ ਪਿੰਡ ਜਫਰਵਾਲ ਦੇ ਵਿੱਚ ਇਹਨੂੰ ਲੈ ਕੇ ਆਏ ਸੀ ਅਸੀਂ। ਇਹ ਸਾਨੂੰ ਵੀਰ ਗੁਰਦਾਸਪੁਰ ਤੋਂ, ਰੂੜੀਆਂ ਤੋਂ ਬਹੁਤ ਹੀ ਮਾੜੇ ਹਾਲਾਤ ਵਿੱਚ ਮਿਲਿਆ ਸੀ ਸਾਨੂੰ, ਲਵਾਰਸ ਹਾਲਾਤ ਵਿੱਚ ਮਿਲਿਆ ਸੀ। ਉਦੋਂ ਅਸੀਂ ਨਵੀਂ ਨਵੀਂ ਸੇਵਾ ਆਰੰਭ ਕੀਤੀ ਸੀ ਤੇ ਸਾਡੇ ਟੀਮ ਦੇ ਮੈਂਬਰ ਇਹਨੂੰ ਜਾ ਕੇ ਉੱਥੋਂ ਲੈ ਕੇ ਆਏ ਸੀ। ਤੇ ਉਦੋਂ ਇਸ ਵੀਰ ਦੇ ਹਾਲਾਤ ਬਹੁਤ ਮਾੜੇ ਸੀ। ਇਹਦੇ ਸਰੀਰ ਦੇ ਵਿੱਚ ਕਰੀਬ ਦੋ ਗ੍ਰਾਮ ਖੂਨ ਰਹਿ ਗਿਆ ਸੀ। ਤੇ ਥੋੜੀ ਮੈਂ ਕੈਮਰਾਮੈਨ ਕੋ ਅੱਗੇ ਆ ਕੇ ਸਕਰੀਨ 'ਚ ਫੋਟੋ ਦਿਖਾਓ ਇਹਦੀ, ਆਹ ਹਾਲਾਤ ਸੀ ਇਹਦੇ। ਤੇ ਅੱਜ ਤੁਸੀਂ ਵੇਖ ਸਕਦੇ ਹੋ ਜੈਪਾਲ ਬਿਲਕੁਲ ਤੰਦਰੁਸਤ ਆ ਜੀ। ਤੇ ਜੈਪਾਲ ਸਾਨੂੰ ਕਈ ਵਾਰ ਵਿੱਚ ਵਾਰ ਕਹਿੰਦਾ ਵੀ ਮੈਂ ਆਪਣੇ ਘਰ ਜਾਣਾ ਵਾ, ਆਪਣੇ ਮਾਂ ਪਿਓ ਕੋਲ ਜਾਣਾ ਵਾ, ਆਪਣੇ ਪਿੰਡ ਜਾਣਾ ਵਾ। ਤੇ ਅਸੀਂ ਇਹਨੂੰ ਬੜੀ ਵਾਰ ਪੁੱਛਿਆ ਵੀ ਤੇਰਾ ਐਡਰੈਸ ਕੀ ਆ, ਤੇਰਾ ਘਰ ਬਾਰ, ਤੇਰੇ ਮਾਤਾ ਪਿਤਾ ਨਾਮ ਕੀ ਆ? ਤੇ ਇਹ ਸਾਨੂੰ ਆਪਣੇ ਆਪਣਾ ਨਾਮ ਜੈਪਾਲ ਦੱਸਦਾ ਵਾ ਅਤੇ ਆਪਣੇ ਪਿਤਾ ਨਾਮ ਭਾਗ ਸਿੰਘ, ਮਾਤਾ ਨਾਮ ਭਗਵਤੀ।
हम्म।
ਜੈਪਾਲ, क्या नाम है माता का?
भगवती।
ਭਗਵਤੀ ਦੱਸਦਾ ਵਾ। और कितने भाई बहन हो?
ग्यारह।
ग्यारह?
हाँ।
अभी चार बोल रहे थे।
चार नौ पाँच।
नहीं, अभी तूने चार बोला, मेरे चार भाई बहन थे हम।
चार होंगे।
नहीं याद। और गांव का नाम क्या है?
गाय का नाम क्या पता।
चिरकोट। वहां क्या है चिरकोट में?
सिरकोट में कुछ भी ना है।
तूने बोला ना तेरा एड्रेस चिरकोट है, गांव चिरकोट है। नहीं?
हम्म।
अच्छा, बिहार का।
हम्म।
ਸੰਗਤ ਜੀ, ਇਹ ਵੀਰ ਸਾਨੂੰ ਆਪਣਾ ਨਾਮ ਦੱਸਦਾ ਵਾ ਤੇ ਆਪਣੇ ਭਰਾ ਦੱਸਦਾ ਵੀ ਅਸੀਂ ਚਾਰ ਭਰਾ ਤੇ ਇੱਕ ਭੈਣ ਸੀ। ਭੈਣ ਦਾ ਨਾਮ ਸਰਵੇਸ਼ੀ ਤੇ ਭਰਾ ਦਾ ਨਾਮ ਵਿਸ਼ਵਾ ਦੱਸਦਾ ਵਾ। ਤੇ ਬਾਕੀ ਇਹਨੂੰ ਭਾਈਆਂ ਆਪਣਿਆਂ ਦੇ ਨਾਮ ਜਿਹੜੇ ਯਾਦ ਨਹੀਂ ਹੈਗੇ। ਪਿੰਡ ਸਾਨੂੰ ਇਹ ਚਿਰਕੋਟ ਦੱਸਦਾ ਵਾ, ਬਿਹਾਰ ਦਾ ਰਹਿਣ ਵਾਲਾ ਦੱਸਦਾ ਵਾ, ਪਰ ਸਾਨੂੰ ਇਹਦੇ ਤੇ ਸਾਨੂੰ ਪੂਰਾ ਨਹੀਂ ਪਤਾ ਵੀ ਇਹਦੇ ਘਰ-ਬਾਰ ਕੀ ਆ ਜਾਂ ਇਹਦਾ ਅਸਲੀ ਐਡਰੈਸ ਕੀ ਆ, ਕਿਉਂਕਿ ਹੁਣ ਕੋਈ ਦੱਸਦਾ ਵਾ, ਦੋ ਤਿੰਨ ਘੰਟਿਆਂ ਬਾਅਦ ਕੁਝ ਦੱਸਦਾ ਵਾ।
ਇਦਾਂ ਹੀ ਆਪਣੇ ਬਿਆਨ ਜਿਹੜੇ ਬਦਲਦਾ ਰਹਿੰਦਾ, ਇਹਨੂੰ ਆਪਣੇ ਪੂਰੀ ਸੋਝੀ ਨਹੀਂ ਹੈਗੀ ਵੀ ਕਿੱਦਾਂ ਕੀ ਮੇਰਾ ਥਾਂ ਟਿਕਾਣਾ ਵਾ। ਬਸ ਇੰਨਾ ਕਹਿੰਦੇ ਰਹੂਗਾ ਕਈ ਵਾਰੀ ਵੀ ਮੈਂ ਆਪਣੇ ਗਾਉਂ ਜਾਣਾ ਵਾ, ਘਰ ਜਾਣਾ ਵਾ। ਤੇ ਸਾਡਾ ਮਕਸਦ ਇਹ ਵੀ ਸਾਨੂੰ ਵੀਰ ਦੀ ਸੇਵਾ ਕਰਦੇ ਆ, ਸਾਡੇ ਕੋਲ ਰਹਿੰਦੇ ਆ ਕਰੀਬ ਪੰਜ ਸੌ ਪੰਜ ਸਾਲ ਹੋ ਗਏ ਆ ਜੀ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਸੰਗਤ ਦੇ ਚੋਗ ਨਾਲ ਅੱਜ ਦੀ ਸਿਹਤ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਤੰਦਰੁਸਤ ਆ। ਇੱਥੇ ਸਾਡਾ ਸੇਵਾ ਨਿਭਾਉਂਦਾ ਵਾ, ਲੰਗਰ ਦੇ ਵਿੱਚ ਪ੍ਰਸ਼ਾਦਾ ਪਾਣੀ, ਹੋਰ ਵੀ ਨਿੱਕੇ ਮੋਟੇ ਜਿਹੜੀ ਕਾਰਜ ਹੁੰਦੇ ਆ, ਉਹ ਸਾਰੀ ਉਹਦੇ ਵਿੱਚ ਸੇਵਾ ਨਿਭਾਉਂਦਾ ਰਹਿੰਦਾ ਵਾ। ਤੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਇਸ ਵੀਰ ਦੀ ਵੀਡੀਓ ਵੱਧ ਤੋਂ ਵੱਧ ਜਰੂਰ ਸ਼ੇਅਰ ਕਰਿਓ, ਤਾਂ ਜੋ ਕਿ ਇਹ ਆਪਣੇ ਘਰ, ਆਪਣੇ ਮਾਤਾ ਪਿਤਾ ਕੋ, ਭੈਣ ਭਰਾ ਕੋ ਜਾ ਸਕੇ। ਤੇ ਜਿੱਦਾਂ ਅਸੀਂ ਆਪਣੇ ਪਰਿਵਾਰਾਂ ਵਿੱਚ ਰਹਿ ਰਹੇ ਹਾਂ, ਇਹ ਵੀਰ ਵੀ ਆਪਣੇ ਪਰਿਵਾਰ ਵਿੱਚ ਜਾਵੇ, ਖੁਸ਼ੀਆਂ ਮਾਣੇ, ਕਿਰਤ ਕਮਾਈ ਕਰੇ। ਇਹਨੂੰ ਪੁੱਛਦੇ ਆ ਵੀ ਤੇਰਾ ਵਿਆਹ, ਤੇਰੀ ਮੈਰਿਜ ਹੋਈ ਆ? ਇਹ ਵਿੱਚ ਵਾਰ ਦੱਸਦਾ ਵਾ ਵੀ ਮੇਰੀ ਹੋਈ ਆ, ਪਰ ਮੈਨੂੰ ਪੂਰਾ ਨਹੀਂ ਪਤਾ ਮੇਰੇ ਕਿੰਨੇ ਬੱਚੇ ਆ, ਕਿੱਥੇ ਹੋਈ ਆ। ਸੋ ਦਿਮਾਗੀ ਸੰਤੁਲਨ ਤੇ ਅੱਗੇ ਨਾਲੋਂ ਕਾਫੀ ਫਰਕ ਆ, ਜਿਹੜਾ ਆਪਣਾ ਕਿਰਿਆ ਪਾਣੀ ਨਹਾ ਧੋ ਲੈਂਦਾ ਵਾ, ਲੰਗਰ ਪ੍ਰਸ਼ਾਦ ਛਕ ਲੈਂਦਾ ਵਾ। ਤੇ ਸਾਡੀ ਇਹੀ ਕੋਸ਼ਿਸ਼ ਆ, ਜਿਹੜੀਆਂ ਅਸੀਂ ਸੇਵਾਵਾਂ ਕਰਦੇ ਪਏ ਆ, ਸਾਡਾ ਮੁੱਖ ਮਕਸਦ ਇਹੀ ਹੈ ਵੀ ਜਿਹੜੇ ਵੀਰ ਸਾਨੂੰ ਲੱਭਦੇ ਨੇ, ਅਸੀਂ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਨਾਲ ਮਿਲਾਈਏ, ਉਹਨਾਂ ਦੇ ਘਰ ਨਾਲ ਮਿਲਾਈਏ, ਆਪਣੇ ਭੈਣ ਭਰਾਵਾਂ ਜਾਣ। ਸਾਡੇ ਕੋਲ ਕਰੀਬ ਇਸ ਟਾਈਮ ਚਾਲੀ ਦੇ ਕਰੀਬ ਮੈਂਬਰ ਰਹਿੰਦੇ ਨੇ ਸਾਡੇ ਕੋਲ ਇੱਥੇ। ਕੁਝ ਚੜ੍ਹਾਈ ਕਰਕੇ ਦੋ ਬਜ਼ੁਰਗ, ਮੌਸਮ ਤੁਹਾਨੂੰ ਪਤਾ ਹੀ ਆ ਠੰਡ ਦੇ ਕਾਰਨ, ਤੇ ਜਿੰਨੇ ਬਜ਼ੁਰਗ ਸਾਡੇ ਕੋਲ ਰਹਿ ਰਹੇ ਨੇ ਉਹਨਾਂ ਦੀ ਅਸੀਂ ਸੇਵਾ ਤਨੋਂ ਮਨੋਂ ਕਰਦੇ ਨਾ। ਵੇਖੋ, ਅਸੀਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜਿੱਦਾਂ ਅਸੀਂ ਘਰ ਰਹਿ ਰਹੇ ਹਾਂ, ਕੰਮਕਾਰ ਕਰਦੇ ਪਏ ਹਾਂ, ਇਹਨਾਂ ਵੀਰਾਂ ਦਾ ਵੀ ਮਨ ਕਰਦਾ ਵਾ ਅਸੀਂ ਆਪਣੇ ਮਾਪਿਆਂ ਕੋਲ ਜਾਈਏ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਇੱਥੇ ਚੰਗਾ ਜੀਵਨ ਦਈਏ, ਚੰਗੀ ਸੇਵਾ ਕਰੀਏ ਇਹਨਾਂ ਦੀ। ਪਰ ਕੁਝ ਹਾਲਾਤਾਂ ਦੇ ਮਾਰਿਆਂ ਸਾਨੂੰ ਇਹ ਹੁੰਦਾ ਵੀ ਅਸੀਂ ਜਿਹੜੇ ਸਾਡੇ ਕੋਲ ਮੈਂਬਰ ਰਹਿ ਰਹੇ ਨੇ ਉਹ ਆਪਣੇ ਘਰ-ਬਾਰ ਜਾਣ, ਕਿਉਂਕਿ ਇੱਥੇ ਜਿਹੜੀ ਸੇਵਾ ਚੱਲਦੀ ਪਈ ਏ ਉਹ ਤਾਂ ਅਸੀਂ ਸਾਰੀ ਸੰਗਤ ਜੋ ਨਾ ਕਰਦੇ ਹੀ ਆ, ਪਰ ਸਾਡੀ ਕੋਸ਼ਿਸ਼ ਹੈ ਵੀ ਇਹ ਆਪਣੇ ਮੈਂਬਰ ਘਰ ਜਾਣ। ਤੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੰਪਰਕ ਲਈ ਸਾਡੇ ਨੰਬਰ ਅਠੱਤਰ ਤਿੰਨ ਸੌ ਸੱਤਰ ਤੀਹ ਨੌ ਸੌ ਬਾਹਠ, ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਪੰਜ ਸੌ। ਇੰਨੀ ਕੀ ਬੇਨਤੀ ਪ੍ਰਵਾਨ ਕਰਨਾ ਜੀ। ਨਾਲ ਇੱਕ ਛੋਟੀ ਜਿਹੀ ਵੀਡੀਓ ਆਪਣੀ ਬੇਨਤੀ ਕਰਦੇ ਹਾਂ ਵੀ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂਕਿ ਤੁਹਾਡੇ ਸ਼ੇਅਰ ਕੀਤਿਆਂ ਹੀ ਇਹ ਜਿਹੜੇ ਮੈਂਬਰ ਨੇ, ਅੱਗੇ ਵੀ ਅਸੀਂ ਇਸੇ ਤਰ੍ਹਾਂ ਹੀ ਕੋਈ ਵੀਹ ਬਾਈ ਮੈਂਬਰ ਆਪਾਂ ਘਰਾਂ ਨੂੰ ਭੇਜੇ ਨੇ, ਉਹ ਸਾਰੀਆਂ ਤੁਹਾਡੀਆਂ ਸਹਿਯੋਗ ਦੇ ਨਾਲ ਹੀ, ਸੰਗਤ ਦੇ ਸਹਿਯੋਗ ਨਾਲ ਹੀ ਭੇਜੇ। ਤੁਸੀਂ ਵੀਡੀਓ ਸ਼ੇਅਰ ਕੀਤਾ ਵਾ, ਤੁਸੀਂ ਸਹਿਯੋਗ ਕਰਦੇ ਹੋ। ਸਹਿਯੋਗ ਇਕੱਲਾ ਪੈਸੇ ਦਾ ਨਹੀਂ ਹੁੰਦਾ, ਦਾਨ ਨਹੀਂ ਹੁੰਦਾ। ਤੁਸੀਂ ਸਾਡੀ ਵੀਡੀਓ ਵੀਡੀਓ ਸ਼ੇਅਰ ਕਰੋਗੇ ਤੇ ਇਹ ਇੱਕ ਬਹੁਤ ਵੱਡਾ ਸਹਿਯੋਗ ਆ, ਇਹ ਵੀ ਇੱਕ ਡੋਨੇਸ਼ਨ ਹੀ ਆ। ਤੁਸੀਂ ਸਾਡਾ ਸਹਿਯੋਗ ਕਰੋ, ਇਸੇ ਤਰੀਕੇ ਨਾਲ ਕਰ ਸਕਦੇ ਹੋ। ਧੰਨਵਾਦ ਜੀ।